ਉੱਥੇ ਦੀ ਕਨੇਡਾ ਦੀ ਵੀ ਸੁਣਾਈ ਸੀ।
ਹਾਂਜੀ।
ਸਾਡਾ ਕੋਈ ਰਿਸ਼ਤੇਦਾਰ ਹੀ ਸੀ, ਅਸੀਂ ਜਾ ਰਹੇ ਸੀ ਕਿਚਨਰ ਆ ਜੀ ਸ਼ਹਿਰ, ਟੋਰਾਂਟੋ ਤੋਂ ਜਾ ਰਹੇ ਸੀ।
ਹਾਂਜੀ, ਕਿਚਨਰ। ਜੀ।
ਉੱਥੇ ਰਾਹ 'ਚ ਇੱਕ ਕਬੀਲਾ ਹੀ ਆ ਉਹ, ਇਹ ਲੋਕਾਂ ਨਾਲ ਮਿਕਸਅਪ ਨਹੀਂ ਗੇ, ਬੱਕਰੇ ਰਹਿੰਦੇ ਆ, ਕਾਲੇ ਘੋੜਿਆਂ ਨਾਲ ਹਲ ਵਾਹੁੰਦੇ ਆ।
ਹੂੰ ਹੂੰ। ਉਹ ਨੇਟਿਵ ਹੋਣੇ ਆ ਉੱਥੇ ਦੇ?
ਹਾਂ, ਉੱਥੇ ਦੇ ਆ, ਪਰ ਉਹ ਸਰਕਾਰ ਤੋਂ ਬਾਗੀ ਆ,
ਹਾਂਜੀ, ਠੀਕ ਆ, ਠੀਕ ਆ। ਸਰਕਾਰ ਤੋਂ ਬਾਗੀ ਆ?
ਬਾਗੀ ਆ।
ਮੈਂ ਤਾਂ ਸੁਣਿਆ ਸੀ ਜਿਹੜੇ ਇਦਾਂ ਦੇ ਨੇਟਿਵ ਆ ਉਹਨਾਂ ਨੂੰ ਸਰਕਾਰਾਂ ਵੈਸੇ ਹੀ ਪੈਸਾ ਦਿੰਦੀਆਂ ਆ ਉਹਨਾਂ ਨੂੰ ਗੁਜ਼ਰ ਬਸਰ ਲਈ।
ਦਿੰਦੀਆਂ ਹੋਣਗੀਆਂ, ਬਣਾ ਲਏ ਹੋਣੇ, 20-25 ਸਾਲ ਦੀ ਗੱਲ ਆ, ਕਰ ਲਏ ਹੋਣੇ।
ਅੱਛਾ, ਚਲੋ ਮੈਂ ਅਮਰੀਕਾ ਦਾ ਸੁਣਿਆ ਸੀ, ਪਤਾ ਨਹੀਂ ਹੁਣ ਕੈਨੇਡਾ ਦਾ ਵੀ ਹੋਊਗਾ ਨਹੀਂ।
ਹਾਂ ਹਾਂ।
ਚਲੋ ਹਾਂਜੀ, ਫਿਰ?
ਅੱਛਾ, ਅਸੀਂ ਜਾ ਰਹੇ ਸੀ ਉਹ ਉੱਥੇ ਨੂੰ ਕਿਚਨਰ ਨੂੰ, ਰਸਤੇ 'ਚ ਇੱਕ ਰੇਹੜਾ ਕਾਲੇ ਰੰਗ ਦਾ, ਉਹਨੂੰ ਕਾਲਾ ਪੇਂਟ ਕੀਤਾ ਹੋਇਆ ਸੀ, ਕਾਲਾ
ਕਿਚਨਰ ਨੂੰ। ਠੀਕ ਹੈ ਜੀ। ਕਾਲੇ, ਅੱਛਾ, ਰੇੜੇ ਨੂੰ ਕਾਲਾ ਰੰਗ ਦਾ ਪੇਂਟ, ਹਾਂਜੀ।
ਕਾਲਾ ਹੀ ਘੋੜਾ ਜੋੜਿਆ ਹੋਇਆ ਸੀ, ਉੱਤੇ ਵੀ ਇੱਕ ਜੋੜੀ ਬੈਠੀ ਸੀ, ਉਹਨਾਂ ਨੇ ਕਾਲੇ ਕੱਪੜੇ ਪਾਏ ਹੋਏ ਸੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਇਹਨੂੰ ਜਿਹੜਾ ਮੈਨੂੰ ਲੈ ਕੇ ਜਾ ਰਿਹਾ ਸੀ, ਉਹਨੂੰ ਮੈਂ ਕਿਹਾ ਮੈਨੂੰ ਆਹ ਬੰਦੇ ਬੜੇ ਵਧੀਆ ਲੱਗਦੇ ਆ, ਇਹਨਾਂ ਨੂੰ ਮਿਲਣਾ।
ਜੀ। ਅੱਛਾ।
ਉਹ ਮੈਨੂੰ ਪੂਰਾ ਡਰਾਇਆ, ਕਹਿੰਦਾ ਬੜੇ ਜਾਹਲ ਆ ਇਹ, ਇਹਨਾਂ ਨਾਲ ਨਾ ਗੱਲ ਕਰ।
ਅੱਛਾ, ਉਹ ਨੇਟਿਵ ਸੀਗੇ ਉਹ ਜਿਹੜੇ ਉੱਥੇ ਦੇ, ਹੈ ਨਾ, ਜਿਹੜੇ ਬਾਗੀ ਤੁਸੀਂ ਕਹਿੰਦੇ ਉਸ ਵੇਲੇ ਸੀਗੇ ਸਰਕਾਰਾਂ ਤੋਂ।
ਹਾਂਜੀ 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 ਹਾਂ, ਵੀ ਇਹ ਕਿਸੇ ਦਾ ਲਿਹਾਜ਼ ਨਹੀਂ ਕਰਦੇ।
ਹਾਂਜੀ। ਅੱਛਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤਾਂ ਖਾ ਹੰਢਾ ਲਿਆ ਆ ਅਤੇ ਮੈਨੂੰ ਕੋਈ ਸ਼ੌਕ ਨਹੀਂ ਨਵਾਂ, ਤੂੰ ਥੋੜ੍ਹਾ ਜਿਹਾ ਫਰਕ ਨਾਲ ਮੈਨੂੰ ਉਤਾਰ ਦੇ, ਜੇ ਮੈਨੂੰ ਕੁਛ ਕਹਿਣਗੇ ਤਾਂ ਤੂੰ ਦੌੜ ਜਾਈਂ।
ਹੂੰ। ਹਾਂਜੀ। ਠੀਕ ਆ। ਅੱਛਾ।
<laughs> ਹੁਣ ਥੋੜ੍ਹਾ ਜਿਹਾ ਅਗਾਂਹ ਕਰਕੇ ਗੱਡੀ ਅਤੇ ਮੈਨੂੰ ਉਤਾਰਿਆ।
ਅੱਛਾ, ਫਿਰ? ਹੂੰ। ਹੂੰ।
ਮੈਂ ਇੱਦਾਂ ਹੈਲੋ ਕਰਕੇ ਕੀਤਾ ਜੀ, ਉਹ ਮੁੰਡੇ ਨੇ ਮੇਰਾ ਹੱਥ ਫੜਿਆ ਅਤੇ ਉਹਨੇ ਦੱਸਿਆ ਕੁਛ ਤਾਂ ਮੈਨੂੰ ਅੰਗਰੇਜ਼ੀ ਬੋਲਦੇ ਸੀ ਥੋੜ੍ਹੀ, ਜਿੰਨੀ ਕੁ ਮੈਨੂੰ ਆਉਂਦੀ ਸੀ ਉਨੀ ਕੁ ਉਹਨਾਂ ਨੂੰ ਵੀ ਆਉਂਦੀ ਸੀ।
ਅੱਛਾ ਜੀ। ਠੀਕ ਆ।
ਵੀ ਆਹ ਘਰ ਆ ਸਾਡਾ, ਇਸ਼ਾਰਾ ਜੋ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਮੈਂ ਬੈਠਾ ਉੱਧਰ ਨੂੰ ਚਲੇ ਗਿਆ।
ਅੱਛਾ।
ਉਹ ਦਵਾ ਉਹ ਸ਼ਰਾਬ ਘਰ ਕੱਢਦੇ ਆ,
ਅੱਛਾ ਜੀ, ਅੱਛਾ ਅੱਛਾ।
ਉਹ ਅੰਗੂਰ ਅੰਗਾਰ ਬੜੇ ਲਾਏ ਸੀ ਉਹਨੇ ਵਿਹੜੇ 'ਚ, ਅਤੇ ਉਹ ਬੜੀ ਛੇਤੀ ਜੀ ਲੱਗ ਪਏ ਭਾਂਡੇ ਭੂੰਡੇ ਰੱਖਣ।
ਜੀ। ਕਿਆ ਬਾਤਾਂ। ਹੂੰ ਹੂੰ।
ਫਿਰ ਮੈਂ ਉਹਨੂੰ ਬਾਹਰ ਦੇਖਿਆ ਵੀ ਉਹ ਉਡੀਕਦਾ ਮੈਨੂੰ ਕਿ ਨਹੀਂ।
ਅੱਛਾ ਜੀ, ਅੱਛਾ।
ਉਹ ਪੀਣ ਦਾ ਬੜਾ ਸ਼ੌਕੀਨ ਸੀ।
ਅੱਛਾ, ਤੁਹਾਡਾ ਜਿਹੜਾ ਤੁਹਾਨੂੰ ਲੈ ਕੇ ਗਿਆ ਸੀ ਉੱਥੇ ਨੂੰ, ਠੀਕ ਆ।
ਹਾਂਜੀ ਹਾਂਜੀ। ਅਤੇ ਮੈਂ ਫਿਰ ਮੈਂ ਕਿਹਾ ਮੈਂ ਉਹ ਸਾਥੀ ਨੂੰ ਵੀ ਲੈ ਆਵਾਂ।
ਹਾਂ।
ਅਤੇ ਉਹਨੂੰ ਮੈਂ ਕਿਹਾ ਆਹ ਦੇਖ ਕਿੰਨੀ ਸੇਵਾ ਹੁੰਦੀ,
ਆ ਜਾ, ਤੇਰੀ ਕੰਮ ਦੀ ਚੀਜ਼ ਖੁੱਲ ਗਈ ਹੈ, ਹੈਂ। ਅੱਛਾ।
ਬੜੇ ਸੋਹਣੇ ਹੱਸਦੇ ਫੇਸ ਹੀ ਸੀ, ਬਾਕੀ ਸਾਨੂੰ ਭਾਸ਼ਾ ਤਾਂ ਬਹੁਤੀ ਸਮਝ ਹੀ ਨਹੀਂ ਆਉਂਦੀ।
ਹਾਂ। ਹੂੰ। ਮਤਲਬ ਉਹਨਾਂ ਨੇ ਜੋ ਡਰ ਬਾਹਰਲੇ ਲੋਕਾਂ ਦੇ ਅੰਦਰ ਸੀ, ਉਹ ਤੁਸੀਂ ਡਰ ਕੱਢ ਦਿੱਤਾ ਉੱਥੇ ਜਾ ਕੇ ਕਿ ਐਵੇਂ ਭਰਮ ਭੁਲੇਖੇ 'ਚ ਨਾ ਰਹੋ, ਇਹ ਬੰਦੇ ਚੰਗੇ ਆ।
ਹਾਂ ਹਾਂ।
ਇਹਨਾਂ ਨੇ ਮਤਲਬ ਡਰਿੰਕ ਦੇ ਨਾਲ ਤੁਹਾਡੀ ਸੇਵਾ ਕੀਤੀ, ਦੇਖੋ।
ਨਹੀਂ ਨਹੀਂ, ਤੁਸੀਂ ਮੈਨੂੰ ਨਵੇਂ ਸਿਰੇ ਮਿਲਣਾ ਤਾਂ ਤੁਹਾਨੂੰ ਆਪਣੀ ਬੋਲੀ ਵੀ ਸੁਧਾਰਨੀ ਪੈਣੀ।
ਜੀ ਜੀ ਜੀ।
ਬਿਲਕੁਲ। ਇਸ ਚੀਜ਼ ਨੂੰ ਮੈਂ ਕਦੀ ਵੀ ਝੁਠਲਾ ਨਹੀਂ ਸਕਦਾ ਬਾਬਾ ਜੀ ਕਿ ਕੋਈ ਵੀ ਬੰਦਾ ਤੁਹਾਡੇ ਬਿਨਾਂ ਵਜ੍ਹਾ ਹੀ ਗਲ ਪੈ ਜਾਊਗਾ।
ਹਾਂ।
ਜੇਕਰ ਤੁਸੀਂ ਉਹਨਾਂ ਚੰਗੇ ਹੈਗੇ ਆ ਤਾਂ ਤੁਹਾਡੇ ਕਦੀ ਗਲ ਨਹੀਂ ਪਊਗਾ ਉਹ। ਜੇ ਤੁਸੀਂ ਉਹਦਾ ਨੁਕਸਾਨ ਪਹੁੰਚਾਓਗੇ, ਉਹਨੂੰ ਜਾਣ ਕੇ ਕੁਛ ਉਹਦੀ ਖਰਾਬੀ ਕਰੋਗੇ ਹਾਂ, ਜਾਂ ਪਹਿਲਾਂ ਹੀ ਉਹੀ ਨਾ।
ਜਾਂ ਪਹਿਲਾਂ ਹੀ ਵਾਇਰਸ ਲੱਗਾ ਆ।
ਤੇ ਫਿਰ ਉਹਨਾਂ ਨੇ ਮਤਲਬ ਤੁਹਾਡੀ ਸੇਵਾ ਕੀਤੀ ਪੂਰੀ ਉੱਥੇ?
ਕੀਤੀ।
ਕਿਆ ਬਾਤ ਆ। ਚਲੋ ਦੇਖੋ।